ਪੰਜਾਬ ਦੇ ਤਰਨਤਾਰਨ ਲੱਕੇ ਵਿੱਚ ਕੁਝ ਦਿਨ ਪਹਿਲਾਂ ਇੱਕ ਗਣੇਸ਼ ਡੇਰੀ ਉੱਪਰ ਕੋਈ ਗੈਂਗਸਟਰਾਂ ਨੇ ਧੋਤੀ ਮੰਗੀ ਸੀ ਤੇ ਫਾਇਰਿੰਗ ਕੀਤੀ ਸੀ ਜਿਸ ਮੁਕੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਰੰਮ ਕਰ ਦਿੱਤੀ ਗਈ ਸੀ ਪੁਲਿਸ ਨੂੰ ਇਸ ਮਾਮਲੇ 'ਚ ਸਾਵਾਂ ਤਾਂ ਮਿਲੀ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਕੋਲੋਂ ਅਸਲਾ ਵੀ ਬਰਾਮਦ ਕੀਤਾ ਗਿਆ ਆਥੋਂ ਸੁਣਾਣਿਆ ਕੀ ਕਹਿੰਦੇ ਸੀਨੀਅਰ ਪੁਲਿਸ ਅਧਿਕਾਰੀ ਜਗਮਨ ਟੀਵੀ ਲਈ ਮੈਰੀਸ਼ ਬਟਲਾ ਤਰਨਤਾਰਨ 15 4 2025 ਨੂੰ ਗਣੇਸ਼ ਡੇਰੀ ਐ ਗੋਇੰਦਵਾਲ ਬਾਈਪਾਸ ਤੇ ਉਦੇ ਮਾਲਕ ਨੂੰ ਪਹਿਲਾ ਇੱਕ ਰੈਂਸਮ ਦੀ ਕੋਲ ਆਉਂਦੀ ਹੈ ਤੇ ਮੁੜ ਕੇ तकरीबन ਰਾਤ ਨੂੰ 9:30 ਵਜੇ ਮੋਟਰਸਾਈਕਲ ਤੇ ਤਿੰਨ ਸਵਾਰ ਜਿਹੜੇ ਨੇ ਅਣਪਛਾਤੇ ਆ ਕੇ ਉੱਥੇ ਗੋਲੀ ਚਲਾ ਕੇ ਜਾਂਦੇ ਆ ਤੇ ਉਹ ਦੀ ਤੁਸੀਂ ਵੀਡੀਓ ਵੀ ਵੇਖੀ ਹੋਣੀ ਹੈ ਕਿ ਇਹ ਰਾਤ ਦੇ 9:30 ਵਜੇ ਦੇ ਕਰੀਬ ਦੋ ਤਿੰਨ ਜਿਹੜੇ ਫਾਇਰ ਹੈ ਉਹ ਕਰਕੇ ਉੱਥੇ ਜਾਂਦੇ ਆ ਸਾਡੇ ਐਸ ਐਚ ਓ ਸਿਟੀ ਅਵਤਾਰ ਤੇ ਇਹਨਾਂ ਦੇ ਸੁਪਰਵਾਈਜ਼ਨ ਜਿਹੜੀ ਰਹੀ ਹੈ ਡੀ ਐਸ ਪੀ ਆਪਣੇ ਰਿਪੂ ਤਾਪਨ ਸਿੰਘ ਸੰਧੂ ਇਹਨਾਂ ਨੇ ਬੜੇ ਵਿਗਿਆਨਿਕ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਦੇ ਆਧਾਰ ਤੇ ਪਹਿਲਾ ਤਾਂ ਇਹ ਜਿਹੜੇ ਬੰਦੇ ਇਹਨਾਂ ਨੂੰ ਆਈਡੈਂਟੀਫਾਈ ਕੀਤਾ ਤੇ ਉਹਦੇ ਵਿੱਚ ਇੱਕ ਜਿਹੜਾ ਦੋਸ਼ੀ ਹੈ ਉਹਦਾ ਨਾਮ ਹੈ ਜੋਬਨਜੀਤ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ ਪਿੰਡ ਸ਼ੇਖ ਚੱਕ ਜਿਹੜਾ ਥਾਣੇ ਸਦਰ ਦੇ ਵਿੱਚ ਪੈਂਦਾ ਹੈ ਉਹਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਉਹਦੇ ਕੋਲੋਂ ਜਿਹੜੇ ਬਾਕੀ ਦੇ ਦੋ ਵੀ ਦੋਸ਼ੀ ਸੀਗੇ ਉਹਨਾਂ ਦੀ ਵੀ ਪਛਾਣ ਪੁਲਿਸ ਨੂੰ ਹੋ ਗਈ ਹੈ ਤੇ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਇਹ ਇਸ ਤੋਂ ਇਲਾਵਾ ਮਤਲਬ ਜਿਹੜੇ ਆਪਣੇ ਪਹਿਲਾਂ ਵੀ ਇਹ ਵਾਰਦਾਤਾ ਹੋਈਆਂ ਸੀਗੀਆਂ ਉਹਨਾਂ ਨੂੰ ਵੀ ਟ੍ਰੇਸ ਕਰਨ ਚ ਸਿਟੀ ਪੁਲਿਸ ਨੇ ਬੜੀ ਵਧੀਆ ਇੱਕ ਭੂਮਿਕਾ ਅਦਾ ਕੀਤੀ ਹੈ ਤੇ ਜਿਹੜੇ ਬਾਕੀ ਦੋਸ਼ੀ ਆ ਉਹਨਾਂ ਨੂੰ ਵੀ ਫੜ ਕੇ ਇਹਨਾਂ ਤਰ੍ਹਾਂ ਜਿਹੜੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਉਹ ਤਫਤੀਸ਼ ਦਾ ਵਿਸ਼ਾ ਸਾਡੀ ਟੀਮ ਲੱਗੀ ਹੋਈ ਆ ਉਹ ਵੀ ਆਪਾਂ ਅਸੀਂ ਪੂਰੀ ਮਤਲਬ ਜਿਹੜੇ ਇਹਦੇ ਵਿੱਚ ਰਿਕਵਰੀ ਕਰਨੀ ਆ ਉਹ ਸਾਰਾ ਕੁਝ ਕਰਕੇ ਫਿਰ ਸਪਲੀਮੈਂਟਰੀ ਤੋਂ ਦੱਸਾਂ ਸਰ ਕਿੰਨੇ ਕੰਮ ਕਰ ਰਿਆ ਸੀ ਇਹ ਇਹ ਦੇਖੋ ਜਿਹੜਾ ਟੱਚ ਦੇ ਵਿੱਚ ਸੀਗਾ ਜੈਸਲ ਚੰਬਲ ਬੋਲਦਾ ਸੀਗਾ ਸੱਤਾਂ ਨਿਸ਼ਾਰਾ ਉਹ ਵਾਲਾ ਮੋਡਿਊਲ ਸੀਗਾ ਤੇ ਪਹਿਲਾਂ ਫਿਰੋਤੀਆ ਦੀ ਮੰਗ ਕਰਦੇ ਆਂ ਫਿਰ ਇਹ ਜਿਹੜੀ ਇਹਨਾਂ ਨੇ ਇੱਕ ਗਟਿਆਵੜਦਾ ਜਿਹੜੀ ਕੀਤੀ ਸੀਗੀ ਤੇ ਹੁਣ ਯੂ نو ਆਪਾਂ ਸੈਂਟਿਫਿਕ ਇਨਵੈਸਟੀਗੇਸ਼ਨ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਵਾਵਾਂਗੇ ਤੇ ਜਿਹੜੇ ਬਾਕੀ ਰਹਿੰਦੇ ਇਹਨਾਂ ਦੇ ਮੋਡਿਊਲ ਦੇ ਬੰਦੇ ਨੇ ਜਿਹਨਾਂ ਦੇ ਨਾਮ ਉਜਾਗਰ ਹੋਈਆਂ ਇਸ ਪੂਰੇ ਮੋਡਿਊਲ ਦਾ ਜਿਹੜਾ ਪਰਦਾ ਫਾਸ਼ ਕਰਾਂਗੇ ਫਿਰੋਤੀ ਕਿੰਨੇ 30 ਲੱਖ ਰੁਪਏ ਦੇ ਕਰੀਬ ਇਹਨਾਂ ਤੋਂ ਮੰਗੇ ਸੀਗੇ